ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ। ਅੰਮ੍ਰਿਤ ਵੇਲੇ ਪਰਮਾਤਮਾ ਦੇ ਦਰਸ਼ਨ ਦੀਦਾਰੇ ਕਰੋ ਸਾਧ ਸੰਗਤ ਜੀ। ਆਪ ਦੇ ਚਰਨਾਂ 'ਚ ਇਹੀ ਅਰਦਾਸ ਆ ਸਤਿਗੁਰਾ, ਅੱਜ ਅੱਸੂ ਮਹੀਨੇ ਦੀ ਸੰਗਰਾਂਦ ਸੋਲਾਂ ਤਰੀਕ ਦੀ, ਵਾਹਿਗੁਰੂ ਜੀ ਸਭ ਨੂੰ ਖੁਸ਼ੀਆਂ ਤੇ ਤੰਦਰੁਸਤੀਆਂ ਦਿਓ, ਸਭ ਦੀਆਂ ਅਰਦਾਸਾਂ ਕਬੂਲ ਕਰਿਓ। ਆਪ ਦੇ ਚਰਨਾਂ 'ਚ ਇਹੀ ਅਰਦਾਸ ਆ, ਅੰਗ ਸੰਗ ਸਹਾਈ ਰਿਓ, ਚੰਗੀ ਸੋਚ ਬਣਾਇਓ, ਦੁੱਖਾਂ ਤੋਂ ਦੂਰ ਕਰਿਓ, ਚੰਗੇ ਵਿਚਾਰ ਇਨਸਾਨ ਦੇ ਅੰਦਰ ਆਉਣ, ਮੱਤ ਬੁੱਧ ਚੰਗੀ ਸੋਚ ਬਖਸ਼ੀ ਮੇਰੇ ਵਾਹਿਗੁਰੂ ਜੀ। ਤੁਸੀਂ ਜੋ ਕਰ ਸਕਦੇ ਹੋ ਉਹ ਕੋਈ ਹੋਰ ਨਹੀਂ ਕਰ ਸਕਦਾ। ਸਭ ਦੁਨੀਆ 'ਤੇ ਭੇਜਣ ਵਾਲਾ ਪਰਮਾਤਮਾ ਸਭ ਤੋਂ ਵੱਡਾ ਦਾਤਾ ਜੀ, ਸਾਡੇ ਅੰਗ ਸੰਗ ਸਹਾਈ ਰਹਿਣਾ, ਸਾਨੂੰ ਚੰਗੇ ਰਾਹ ਦਿਖਾਉਂਦੇ ਰਹਿਣਾ ਵਾਹਿਗੁਰੂ ਜੀ। ਆਪਦੇ ਚਰਨਾਂ ਨਾਲ ਜੋੜ ਕੇ ਰੱਖੀ, ਆਪਦੇ ਅੰਮ੍ਰਿਤ ਵੇਲੇ ਦਰਸ਼ਨ ਦੀਦਾਰੇ ਬਖਸ਼ਣ ਦੀ ਹਿੰਮਤ ਦੇਣਾ। ਅਸੀਂ ਅੰਮ੍ਰਿਤ।